ਹੋਰ ਵੀ ਤਾਂ ਪੰਡਤ ਦੇਸ਼ ਵਿੱਚ ਰਹਿੰਦੇ ਹੋਣਗੇ, ਹੋਰ ਵੀ ਸਥਾਨਾਂ ਦੇ ਉੱਤੇ ਪੰਡਤ ਰਹਿੰਦੇ ਹੋਣਗੇ, ਪਰ ਕਸ਼ਮੀਰੀ ਪੰਡਤ ਕਿਉਂ ਚੱਲ ਕੇ ਆਏ ਸਨ? ਕਿਉਂਕਿ ਸਭ ਤੋਂ ਵੱਧ ਵਿੱਦਿਆ ਪ੍ਰਾਪਤ ਕਰਨੀ ਹੋਵੇ ਅੱਜ ਦੇ ਸਮੇਂ ਦੇ ਅੰਦਰ ਬੰਦਾ ਹਰਿਦੁਆਰ ਜਾਂਦਾ, ਅੱਜ ਦੇ ਸਮੇਂ ਦੇ ਅੰਦਰ ਉੱਥੋਂ ਪ੍ਰਾਪਤੀ ਕਰਦਾ। ਜੇ ਉਸ ਸਮੇਂ ਦੀ ਗੱਲ ਕਰੀਏ ਤੇ ਕਸ਼ਮੀਰ ਦੀ ਧਰਤੀ ਤੇ ਜਾਇਆ ਕਰਦੇ ਸੀ। ਉਸ ਟਾਈਮ ਗੱਲ ਕਰੀਏ ਤੇ ਕਸ਼ਮੀਰ ਦੀ ਧਰਤੀ ਤੇ ਪਹੁੰਚ ਕੇ ਵਿਦਵਾਨ ਪੰਡਤ ਜਿਹੜੇ ਸਨ ਉਹ ਜਾਇਆ ਕਰਦੇ ਸਨ। ਤੇ ਹੁਣ ਤੱਕਿਓ ਜੇ, ਜ਼ੁਲਮੀ ਬਾਦਸ਼ਾਹ ਜਦੋਂ ਕੋਈ ਕਰਮ ਕਮਾਉਣ ਲੱਗਾ ਨਾ, ਬੰਦਾ ਜੇ ਕਾਤਲਾਨਾ ਆਪਣੀ ਸੋਚ ਰੱਖਦਾ ਹੋਵੇ, ਜੇ ਪਾਪੀ ਬਣਨਾ ਚਾਹਵੇ, ਇੱਕ ਕਤਲ ਕਰੇਗਾ, ਦੋ ਕਤਲ ਕਰੇਗਾ, ਤਿੰਨ ਕਤਲ ਕਰੇਗਾ, ਹਕੂਮਤ ਫੜ ਲੇਗੀ ਉਹਨੂੰ, ਹਕੂਮਤ ਫੜ ਲੇਗੀ। ਚੇਤਾ ਰੱਖਿਆ ਜੇ, ਜਿੱਦਣ ਸਰਕਾਰ ਦੀ ਸ਼ਹਿ ਤੇ ਕਤਲੇਆਮ ਹੁੰਦਾ ਨਾ ਸੰਸਾਰ ਦੇ ਉੱਤੇ, ਉਹਨਾਂ ਦੀ ਗਿਣਤੀ ਨਹੀਂ ਜੀ ਹੁੰਦੀ। ਹਕੂਮਤਾਂ ਦੀ ਸ਼ਹਿ ਦੇ ਉੱਤੇ ਜਦੋਂ ਕਾਤਲਾਨਾ ਹੁੰਦਾ ਹੋਵੇ, ਉਹਦੀ ਕੋਈ ਗਿਣਤੀ ਨਹੀਂ ਹੋ ਸਕਦੀ। ਤੇ ਔਰੰਗਜ਼ੇਬ ਤਖਤ ਉੱਤੇ ਬੈਠ ਕੇ ਇਹ ਕਹਿੰਦਾ ਜਿਹੜਾ ਤੁਹਾਨੂੰ ਹਿੰਦੂ ਦਿਸਦਾ ਉਹ ਖਤਮ ਕਰ ਦਿੱਤਾ ਜਾਵੇ, ਉਹ ਸੰਸਾਰ ਦੇ ਉੱਤੋਂ ਖਤਮ ਕਰ ਦਿੱਤਾ ਜਾਵੇ। ਆ ਕਸ਼ਮੀਰ ਦਾ ਗਵਰਨਰ ਨੂੰ ਇਹ ਗੱਲ ਆਖੀ ਗਈ ਵੀ ਜਿਹੜੇ ਤੇਰੇ ਇਲਾਕੇ ਵਿੱਚ ਪੰਡਤ ਰਹਿੰਦੇ ਨੇ ਉਹ ਪੰਡਤਾਂ ਨੂੰ ਖਤਮ ਕਰ ਦਿੱਤਾ ਜਾਵੇ। ਤੇ ਜਿਹੜੇ ਗੁਰੂ ਘਰ ਨੂੰ ਪਸੰਦ ਕਰਦੇ ਸਨ ਉਹ ਤੇ ਕਰਦੇ ਸਨ ਨਮਸਕਾਰਾਂ, ਤੇ ਗੁਰੂ ਘਰ ਦੇ ਨਾਲ ਈਰਖਾ ਵਿਰੋਧੀ ਬੰਦੇ ਵੀ ਸੰਸਾਰ ਤੇ ਬੜੇ ਸਨ। ਅੱਜ ਵੀ ਸੰਸਾਰ ਦੇ ਉੱਤੇ ਈਰਖਾ ਤੇ ਵਿਰੋਧਤਾ ਦੇ ਨਾਲ ਬੰਦਾ ਭਰਿਆ ਪਿਆ। ਆਪਣਾ ਬੱਚਾ ਫੇਲ ਹੋ ਜੇ ਸਾਨੂੰ ਦੁੱਖ ਨਹੀਂ ਲੱਗਦਾ, ਗੁਆਂਢੀ ਦਾ ਪਾਸ ਹੋ ਜੇ ਸਾਡੇ ਤੋਂ ਜਰਿਆ ਨਹੀਂ ਜਾਂਦਾ। ਅੱਜ ਈਰਖਾ ਤੋਂ ਹੈ ਤਾਂ ਇਹੋ ਜਿਹੀ ਹੈ, ਸਾਡੀ ਗੱਡੀ ਵੱਡੀ ਲੰਘ ਜੇ ਸਾਨੂੰ ਕੋਈ ਦੁੱਖ ਨਹੀਂ, ਗੁਆਂਢੀ ਕੋਈ ਗੱਡੀ ਲੈ ਲੇ ਵੀ ਹੁਣ ਇਹ ਸੜਕ ਤੋਂ ਲੰਘੂਗੀ। ਅਸੀਂ ਤਾਂ ਭਲਾ ਨਹੀਂ ਚਾਹੁੰਦੇ, ਅਸੀਂ ਅਰਦਾਸ ਕਰਦੇ ਹਾਂ। ਅਸੀਂ ਚਾਰ ਸ਼ਬਦ ਬੋਲਦੇ ਹਾਂ ਅਰਦਾਸ ਦੇ ਵਿੱਚ, ਬੜੇ ਧਿਆਨ ਦੇ ਨਾਲ ਸੁਣਿਓ ਜੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਪਹਿਲਾਂ ਨਾਨਕ ਦਾ ਨਾਮ ਹੋਣਾ ਚਾਹੀਦਾ ਪੱਲੇ, ਫਿਰ ਉਸ ਤੋਂ ਬਾਅਦ ਤੁਹਾਡੇ ਪੱਲੇ ਚੜ੍ਹਦੀ ਕਲਾ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਤੁਸੀਂ ਹੁਕਮ ਵਿੱਚ ਰਹਿਣਾ ਚਾਹੀਦਾ ਵੀ ਜੇ ਭਲਾ ਹੋ ਗਿਆ ਤਾਂ ਵੀ ਤੇਰਾ ਹੁਕਮ, ਮਾੜਾ ਹੋ ਗਿਆ ਸੰਸਾਰ ਦੇ ਉੱਤੇ ਤਾਂ ਵੀ ਤੇਰਾ ਹੁਕਮ। ਤੇ ਸਿੱਖਾ ਫਿਰ ਤੂੰ ਚੜ੍ਹਦੀ ਕਲਾ ਦੀ ਅਰਦਾਸ ਕਰ ਸਕਦਾ, ਫਿਰ ਕਿਸੇ ਦੀ ਚੜ੍ਹਦੀ ਕਲਾ ਦੀ ਅਰਦਾਸ ਕਰ ਸਕਦੇ ਆ। ਅੱਜ ਵੇਖੀਏ ਹਾਂ, ਮਾੜਾ ਜਿਹਾ ਝਾਤੀ ਮਾਰੀ, ਹੁਣ ਸ਼ਹੀਦੀ ਦਿਹਾੜੇ ਅੱਗੇ ਆਉਣ ਵਾਲੇ ਆ। ਸਾਡੀ ਕੌਮ ਤਾਂ ਟੋਕਰਾ ਟੋਕਰਾ ਪਕੌੜਿਆਂ ਪਿੱਛੇ ਲੜ ਪੈਂਦੀ ਆ, ਇਹ ਤਾਂ ਪਕੌੜਿਆਂ ਪਿੱਛੇ ਇੱਕ ਦੂਜੇ ਦੀ ਪੱਗ ਲਾਹ ਦਿੰਦੀ ਆ। ਅਸੀਂ ਤੇ ਉਹ ਸੀ ਖਤਰਾਣੇ ਦੀ ਢਾਬ ਦੇ ਲੜਨ ਵਾਲੇ, ਅਸੀਂ ਤੇ ਉਹ ਸੀ ਜਿਹੜਾ ਚਮਕੌਰ ਸਾਹਿਬ ਦੀ ਧਰਤੀ ਤੇ 40 ਸਿੰਘ ਉਹ 10 ਲੱਖ ਨਾਲ ਲੜਨ ਵਾਲੇ। ਤੇ ਅੱਜ ਅਸੀਂ ਕਿੱਥੇ ਤੁਰੇ ਫਿਰਦੇ, ਮਾੜਾ ਜਿਹਾ ਮਨਾਂ ਵਿੱਚ ਝਾਤੀ ਮਾਰ ਕੇ ਵੇਖਿਆ। ਦੁਖਾਂਤ ਹੈ, ਦੁੱਖ ਲੱਗਦਾ। ਉਹ ਸਵਾ ਸਵਾ ਲੱਖ ਨਾਲ ਲੜਨ ਵਾਲੇ ਅੱਜ ਪਕੌੜਿਆਂ ਦੀ ਗਿਣਤੀ ਤੋਂ ਲੜੀ ਜਾਂਦੇ ਨੇ। ਹੁਣ ਤੱਕਿਓ ਜਾਏ, ਹੁਣ ਜਿਹੜੇ ਗੁਰੂ ਘਰ ਦੇ ਈਰਖਾ ਵਿਰੋਧੀ ਬੰਦੇ ਸਨ, ਹੁਣ ਈਰਖਾ ਵਿਰੋਧੀਆਂ ਨੇ ਇਹ ਗੱਲ ਆਖੀ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਚਰਨਾਂ 'ਚ ਜਾਓ, ਜਾ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਚਰਨਾਂ ਤੇ ਝੁਕੋ। ਉਹ ਸਾਰੇ ਕਹਿੰਦੇ ਆ ਵੀ ਇਹ ਧਰਮ ਸਿੱਖ ਧਰਮ ਜਿਹੜਾ ਉਹ ਸਾਰੇ ਧਰਮਾਂ ਨੂੰ ਪਛਾਣਦਾ। ਉਹ ਸਿੱਖਾਂ ਦਾ ਗੁਰੂ ਕਹਿੰਦਾ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਉਹ ਸਿੱਖਾਂ ਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦਾ ਖੱਤਰੀ ਬ੍ਰਾਹਮਣ ਸ਼ੂਦ ਵੈਸ ਉਪਦੇਸ਼ ਚੌਹਾਂ ਵਰਨਾਂ ਕੋ ਸਾਂਝਾ। ਉਹ ਕਹਿੰਦਾ ਉਪਦੇਸ਼ ਹੀ ਸਾਂਝਾ ਦਿੰਦਾ, ਤੁਸੀਂ ਜਾਓ ਤਾਂ ਸਹੀ। ਹੁਣ ਇਹਨਾਂ ਗੁਰੂ ਘਰ ਦੇ ਈਰਖਾ ਵਿਰੋਧੀਆਂ ਨੇ ਪਤਾ ਕੀ ਚਾਲ ਬਣਾਈ ਵੀ ਜੇ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਇਹਨਾਂ ਵਾਸਤੇ ਸੀਸ ਦੇਣ ਵਾਸਤੇ ਤਿਆਰ ਹੋ ਗਏ ਤੇ ਫਿਰ ਤੇ ਅਸੀਂ ਕਵਾਂਗੇ ਵੀ ਗੁਰੂ ਘਰ ਖਤਮ ਹੋ ਗਿਆ। ਕਿਉਂਕਿ ਜਿਹੜੇ ਦਸਵੇਂ ਪਾਤਸ਼ਾਹ ਮਹਾਰਾਜ ਸਨ, 9 ਸਾਲ ਦੀ ਉਮਰ ਸੀ, 8.75 ਸਾਲ ਦੀ ਉਮਰ ਦੇ ਵਿੱਚ ਸਾਂਭਣਾ ਗੁਰੂ ਘਰ ਬਹੁਤ ਔਖਾ ਹੈ। ਤੇ ਕਹਿੰਦਾ ਜੇ ਗੁਰੂ ਮੁੱਕਰ ਗਿਆ ਫਿਰ ਅਸੀਂ ਰੌਲਾ ਪਾਵਾਂਗੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਣ ਵਾਲੇ, ਗੁਰੂ ਨਾਨਕ ਦੇ ਘਰ ਨੂੰ ਮੰਨਣ ਵਾਲੇ ਕੇਵਲ ਇੱਕ ਉਪਦੇਸ਼ ਦਿੰਦੇ ਨੇ, ਮੰਨਦੇ ਨਹੀਂ ਹੈਗੇ, ਕਹਿਣੀ ਤੇ ਕਰਨੀ ਵਿੱਚ ਪੂਰੇ ਨਹੀਂ ਹੈਗੇ। ਮਤਲਬ ਕਿ ਦੋਨਾਂ ਵਾਸੇ ਵੇਖਿਆ ਜਾਵੇ ਤੇ ਦੋਨਾਂ ਹੱਥਾਂ ਵਿੱਚ ਲੱਡੂ ਨੇ, ਇਹ ਆਪਣੇ ਆਪ ਵਿੱਚ ਸੋਚਦੇ ਨੇ। ਪਰ ਗੁਰੂ ਘਰ ਦੀ ਅਜ਼ਮਤ ਨੂੰ ਉਹੀ ਸਮਝਦਾ ਜਿਹੜਾ ਗੁਰੂ ਘਰ ਨੂੰ ਪਿਆਰ ਕਰਦਾ, ਗੁਰੂ ਘਰ ਦੀ ਰਹਿਮਤ ਨੂੰ ਉਹੀ ਸਮਝਦਾ ਜਿਹੜਾ ਗੁਰੂ ਘਰ ਨੂੰ ਪਿਆਰ ਕਰਦਾ। ਹੁਣ ਮੇਰੇ ਵਰਗੇ ਦਾ ਵੀਜ਼ਾ ਨਾ ਲੱਗੇ ਤਾਂ ਮੈਂ ਗੁਰੂ ਘਰ ਨੂੰ ਉਲਾਂਭਾ ਦੇਣ ਤੁਰ ਪੈਂਦਾ ਵੀ ਪਾਤਸ਼ਾਹ ਬੜਾ ਮਾੜਾ ਹੋ ਗਿਆ, ਭਾਵੇਂ 15-20 ਹਜ਼ਾਰ ਦਾ ਨੁਕਸਾਨ ਹੋਇਆ ਹੋਵੇ, ਵੀ ਪਾਤਸ਼ਾਹ ਆਹ ਹੋ ਗਿਆ, ਉਹ ਹੋ ਗਿਆ। ਤਿੰਨ ਲਾਈਨਾਂ ਹੁੰਦੀਆਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ, ਇੱਕ ਸ਼ੁਕਰਾਨੇ ਦੀ, ਇੱਕ ਮੰਗਣ ਵਾਲਿਆਂ ਦੀ ਤੇ ਇੱਕ ਰੋਣ ਵਾਲਿਆਂ ਦੀ। ਚੇਤਾ ਰੱਖਿਆ ਜੇ, ਸ਼ੁਕਰਾਨੇ ਵਾਲੀ ਲਾਈਨ ਬਹੁਤ ਛੋਟੀ ਹੁੰਦੀ ਜੇ, ਸ਼ੁਕਰਾਨੇ ਵਾਲੀ ਲਾਈਨ ਬਹੁਤ ਛੋਟੀ ਆ। ਜੇ ਸੰਸਾਰ ਦੇ ਉੱਤੇ ਮਿਹਣੇ ਤਾਨੇ ਗੁਰੂ ਨੂੰ ਦੇਣੇ ਨੇ ਨਾ, ਆਪਾਂ ਮਿਹਣੇ ਤਾਨੇ ਦੇਣੇ ਨੇ, ਫਿਰ ਨਹੀਂ ਜੇ ਕੁਝ ਪ੍ਰਾਪਤ ਹੋਣਾ। ਆਪਣੇ ਘਰ ਵੱਲ ਝਾਤੀ ਮਾਰ ਕੇ ਵੇਖੀਏ, ਆਪਣੇ ਤੋਂ ਗਰੀਬ ਵੇਖੀਏ, ਚੇਤਾ ਰੱਖਿਆ ਜੇ, ਜੇ ਇਹ ਵੀ ਕੁਝ ਰੱਬ ਸਾਨੂੰ ਨਾ ਦਿੰਦਾ, ਅਸੀਂ ਰੱਬ ਦਾ ਕੀ ਵਿਗਾੜ ਲੈਂਦੇ? ਕੁਝ ਹੋ ਸਕਦਾ ਸੀ? ਕੁਝ ਨਹੀਂ ਸੀ ਹੋ ਸਕਦਾ ਸੰਸਾਰ ਦੇ ਉੱਤੇ। ਸੱਚ ਦੀ ਜਿੱਤ ਹੋਣੀ ਜੇ, ਸੱਚੇ ਧਰਮ ਦੀ ਸਦਾ ਹੀ ਜਿੱਤ ਹੁੰਦੀ, ਇਸ ਗੱਲ ਵਿੱਚ ਕਿਸੇ ਦੀ ਭੁੱਲ ਕੋਈ ਨਾ। ਦੀਵਾ ਸੱਚ ਦਾ ਸਦਾ ਹੀ ਰਹੂ ਜਗਦਾ, ਦੀਵਾ ਸੱਚ ਦਾ ਸਦਾ ਹੀ ਰਹੂ ਜਗਦਾ, ਗੁੱਲ ਕਰ ਸਕਦਾ ਇਸ ਨੂੰ ਕੋਈ ਨਾ। ਕੋਹੇ ਨੂਰ ਹੀਰਾ ਬਹੁਤ ਕੀਮਤੀ ਹੈ, ਪਾ ਸਕਦਾ ਉਸ ਦਾ ਮੁੱਲ ਕੋਈ ਨਾ। ਚੀਜ਼ਾਂ ਸਭੇ ਅਣਖੀਲੀਆਂ ਕੀਮਤੀ ਨੇ, ਪਰ ਵਸਤੂ ਰੱਬ ਦੇ ਨਾਮ ਦੀ ਤੁੱਲ ਕੋਈ ਨਾ। ਸੰਸਾਰ ਦੇ ਉੱਤੇ ਇਹਦੇ ਵਸਤੂ ਜਿਹੜੀ ਰੱਬ ਦੇ ਨਾਮ ਦੀ ਹੈ ਨਾ, ਇਹ ਤੁੱਲ ਕੋਈ ਨਹੀਂ ਹੈਗੀ। ਅਰਦਾਸ ਕਰਿਆ ਕਰੋ, ਸਿਮਰਨ ਕਰਿਆ ਕਰੋ। ਆਹ ਤੱਕਿਓ ਜੇ, ਹੁਣ ਕਿਰਪਾ ਰਾਮ ਜਿਹੜੇ ਦੱਤ ਨੇ, ਉਹਨਾਂ ਪੰਡਤ ਨੂੰ ਮੁਖੀ ਬਣਾਇਆ ਗਿਆ। ਹੁਣ ਕਿਰਪਾ ਰਾਮ ਦੱਤ ਜਿਹੜਾ ਹੈ, ਇਹ ਗੁਰੂ ਘਰ ਦਾ ਪ੍ਰਚਾਰਕ ਹੈ, ਪੰਡਤ ਹੈ, ਇਹ ਸਿੱਖ ਸਿਧਾਂਤਾਂ ਨੂੰ ਪ੍ਰਚਾਰ ਦੇ ਨਾਲ ਜੋੜਦਾ ਹੈ। ਤੇ ਚੌਪਾ ਸਿੰਘ ਦੇ ਰਹਿਤਨਾਮੇ ਪੜ੍ਹੋ, ਚੌਪਾ ਸਿੰਘ ਦੇ ਰਹਿਤਨਾਮੇ ਇਹ ਕਹਿੰਦੇ ਨੇ ਵੀ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਵਿੱਦਿਆ ਉਸਤਾਦ ਸਨ, ਵਿੱਦਿਆ ਉਸਤਾਦ ਸਨ। ਹੁਣ ਇਹਨਾਂ ਨੇ ਅਗਵਾਈ ਪਾ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਬੈਠੇ ਹੋਏ ਨੇ। ਤੇ ਜਿੱਥੇ ਅੱਜ ਥੜਾ ਸਾਹਿਬ ਗੁਰਦੁਆਰਾ ਸਾਹਿਬ ਬਣਿਆ, ਇਹ ਕਿੱਥੇ ਬਣਿਆ ਮੈਂ ਕਵਿਤਾ ਤੋਂ ਬਾਅਦ ਤੁਹਾਨੂੰ ਦੱਸਦਾ। ਹੁਣ ਤੱਕਿਓ ਜੇ, ਥੜਾ ਸਾਹਿਬ ਗੁਰਦੁਆਰਾ ਸਾਹਿਬ ਬਣਿਆ, ਇਸ ਥੜੇ ਤੇ ਆਣ ਕੇ ਦੁਖਿਆਰੇ ਪੰਡਤ ਆਣ ਕੇ ਅਰਦਾਸਾਂ ਕਰਦੇ ਨੇ। ਉਹ ਕਸ਼ਮੀਰ ਤੋਂ ਚੱਲੇ, ਗੁਰੂ ਨਾਨਕ ਦੇ ਘਰ ਦਾ ਦਰਵਾਜ਼ਾ ਖੜਕਾ ਕੇ ਇਉਂ ਕਰਨ।
ਆਣ ਕੇ ਅਨੰਦਪੁਰ ਰੋਏ ਪੰਡਤ ਕਸ਼ਮੀਰ ਦੇ, ਨੈਣਾ ਚੋਂ ਅਥਰੂ ਕੇਰਨ ਹੌਕੇ ਦਿਲ ਚੀਰ ਦੇ, ਨੈਣਾ ਚੋਂ ਅਥਰੂ ਕੇਰਨ ਹੌਕੇ ਦਿਲ ਚੀਰ ਦੇ।
ਜ਼ਿੰਦਗੀ ਦੇ ਸਾਜ਼ਾਂ ਦੀ ਤਾਂ, ਜ਼ਿੰਦਗੀ ਦੇ ਸਾਜ਼ਾਂ ਦੀ ਤਾਂ ਸੁਰ ਦੇ ਵਿੱਚ ਤਾਰ ਕਰੋ।
ਪੰਡਤ ਕਸ਼ਮੀਰ ਦੇ ਕਹਿੰਦੇ ਦਾਤਾ ਉਪਕਾਰ ਕਰੋ, ਦੇ ਕੇ ਕੁਰਬਾਨੀ ਸ਼ਹਿਨਸ਼ਾਹ। ਜ਼ਾਲਮ ਔਰੰਗਾ ਪਾਪੀ ਜ਼ੁਲਮ ਕਮਾਉਂਦਾ ਏ, ਬਣਾਵੇ ਉਹ ਨਿਤ ਮਸੀਤਾਂ, ਬਣਾਵੇ ਉਹ ਨਿਤ ਮਸੀਤਾਂ, ਮੰਦਰ ਸਾਡੇ ਢਾਉਂਦਾ ਏ, ਬਣਾਵੇ ਉਹ ਨਿਤ ਮਸੀਤਾਂ, ਮੰਦਰ ਸਾਡੇ ਢਾਉਂਦਾ ਏ।
ਗਊਆਂ ਦੇ ਸਿਰ ਜੋ ਵੱਢਦਾ, ਗਊਆਂ ਦੇ ਸਿਰ ਜੋ ਵੱਢਦਾ,
ਉਸ ਦਾ ਉਧਾਰ ਕਰੋ। ਪੰਡਤ ਕਸ਼ਮੀਰ ਦੇ ਕਹਿੰਦੇ ਦਾਤਾ ਉਪਕਾਰ ਕਰੋ, ਦੇ ਕੇ ਕੁਰਬਾਨੀ ਸ਼ਹਿਨਸ਼ਾਹ। ਜ਼ਾਲਮ ਦੇ ਹੱਥੋਂ ਸਾਡੀ ਇੱਜ਼ਤ ਪੱਤ ਲੈਂਦੀ ਏ, ਲੱਥਣ ਸੁਹਾਗ ਸਿਰਾਂ ਦੇ ਰੋਂਦੀ ਪਈ ਮਹਿੰਦੀ ਏ, ਲੱਥਣ ਸੁਹਾਗ ਸਿਰਾਂ ਦੇ ਰੋਂਦੀ ਪਈ ਮਹਿੰਦੀ ਏ, ਲੱਥਣ ਸੁਹਾਗ ਸਿਰਾਂ ਦੇ ਰੋਂਦੀ ਪਈ ਮਹਿੰਦੀ ਏ।
ਚਿਹਰੇ ਜੋ ਸ਼ਰਮਸਾਰ ਹੋਏ, ਚਿਹਰੇ ਜੋ ਸ਼ਰਮਸਾਰ ਹੋਏ,
ਉਜਲੇ ਸੰਸਾਰ ਕਰੋ। ਪੰਡਤ ਕਸ਼ਮੀਰ ਦੇ ਕਹਿੰਦੇ ਦਾਤਾ ਉਪਕਾਰ ਕਰੋ, ਦੇ ਕੇ ਕੁਰਬਾਨੀ ਸ਼ਹਿਨਸ਼ਾਹ। ਵੇਖੇ ਦਰ ਸਾਰੇ ਦਾਤਿਆ, ਦਸਮ ਪਿਤਾ ਉਪਕਾਰ ਦੇ ਪੁੰਜ ਬੋਲੇ, ਹੋਰ ਤੁਸਾਂ ਜਿਹਾ ਬਲਵਾਨ ਕੋਈ ਨਾ। ਬਲੀ ਪੀਰ ਪਰਮਾਤਮਾ ਤੁਸਾਂ ਜਿਹਾ, ਨਜ਼ਰ ਆਵਦਾ ਵਿੱਚ ਜਹਾਨ ਕੋਈ ਨਾ। ਦੁਖੀਆਂ ਲਈ ਜੋ ਆਪਣਾ ਖੂਨ ਡੋਲੇ, ਦਿਸਦਾ ਹੋਰ ਉਪਕਾਰੀ ਇਨਸਾਨ ਕੋਈ ਨਾ। ਸੀਸ ਦੇ ਕੇ ਤੁਸੀਂ ਹਿੰਦ ਦੀ ਪੱਤ ਰੱਖੋ, ਇਹਦੇ ਜਿਹਾ ਉਪਕਾਰ ਮਹਾਨ ਕੋਈ ਨਾ। ਵੇਖੇ ਦਰ ਸਾਰੇ ਦਾਤਿਆ, ਤੇਰੇ ਜਿਹਾ ਕੋਈ ਨਾ। ਦੀਪ ਉਡਾਪਣ ਵਾਲਿਆ ਮਿਲਦੀ ਕਿਤੇ ਢੋਈ ਨਾ। ਦੀਪ ਉਡਾਪਣ ਵਾਲਿਆ ਮਿਲਦੀ ਕਿਤੇ ਢੋਈ ਨਾ।
ਭੂਤਰੇ ਹਾਕਮ ਦਾਤਾ, ਭੂਤਰੇ ਹਾਕਮ ਦਾਤਾ,
ਦੂਰ ਹੰਕਾਰ ਕਰੋ। ਪੰਡਤ ਕਸ਼ਮੀਰ ਦੇ ਕਹਿੰਦੇ ਦਾਤਾ ਉਪਕਾਰ ਕਰੋ, ਪੰਡਤ ਕਸ਼ਮੀਰ ਦੇ ਕਹਿੰਦੇ ਦਾਤਾ ਉਪਕਾਰ ਕਰੋ, ਪੰਡਤ ਕਸ਼ਮੀਰ ਦੇ ਕਹਿੰਦੇ ਦਾਤਾ ਉਪਕਾਰ ਕਰੋ, ਦੇ ਕੇ ਕੁਰਬਾਨੀ ਸ਼ਹਿਨਸ਼ਾਹ ਹੋ ਹੋ।
ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਚਰਨਾਂ 'ਚ ਆਣ।